ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਦੋਸਤੋ, ਕੰਮੋ ਇੱਕ ਸੰਸਕਾਰੀ ਕੁੜੀ ਸੀ ਜੋ ਕਿ ਇੱਕ ਸਰਕਾਰੀ ਨੌਕਰੀ ਕਰਦੀ ਸੀ ਅਤੇ ਆਪਣੇ ਪਾਪਾ ਦੀਆਂ ਤਿੰਨ ਧੀਆਂ ਦੇ ਵਿੱਚੋਂ ਵਿਚਕਾਰਲੀ ਧੀ ਸੀ। ਕਿਸੇ ਕਾਰਨ ਕਰਕੇ ਇੱਕ ਵਾਰ ਉਸ ਦੀ ਮੰਗਣੀ ਟੁੱਟ ਚੁੱਕੀ ਸੀ ਅਤੇ ਹੁਣ ਉਸ ਦਾ ਵਿਆਹ ਟਿੰਕੂ ਨਾਮ ਦੇ ਇੱਕ ਲੜਕੇ ਦੇ ਨਾਲ ਤੈਅ ਹੋਇਆ ਸੀ, ਕਿਉਂਕਿ ਕੰਮੋ ਦੇ ਪਿਤਾ ਜੀ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਅਤੇ ਉਹ ਆਪਣੀ ਵੱਡੀ ਧੀ ਦਾ ਵਿਆਹ ਇੱਕ ਸੰਸਕਾਰੀ ਪਰਿਵਾਰ ਦੇ ਵਿੱਚ ਕਰ ਚੁੱਕੇ ਸਨ ਅਤੇ ਹੁਣ ਉਹ ਕੰਮੋ ਦੀ ਵਾਰੀ ਸੀ। ਕੰਮੋ ਦੇ ਵਿਆਹ ਦੇ ਲਈ ਵੀ ਕੰਮੋ ਦੇ ਪਾਪਾ ਨੇ ਚੰਗਾ ਦਹੇਜ ਅਤੇ ਖਰਚਾ ਕਰਨ ਦਾ ਇੰਤਜ਼ਾਮ ਕੀਤਾ ਹੋਇਆ ਸੀ, ਪਰ ਇੱਧਰ ਟਿੰਕੂ ਦਹੇਜ ਹੋਰ ਵੀ ਇੱਛਾ ਰੱਖਦਾ ਸੀ ਅਤੇ ਇਸ ਦੇ ਲਈ ਹੀ ਉਸ ਦੀ ਮੰਮੀ ਨੇ ਇਹ ਪਲਾਨ ਬਣਾ ਕੇ ਰੱਖਿਆ ਹੋਇਆ ਸੀ ਕਿ ਕੰਨਿਆਦਾਨ ਤੋਂ ਪਹਿਲਾਂ ਹੀ ਉਹ ਕੰਮੋ ਦੇ ਪਾਪਾ ਤੋਂ ਮੂੰਹ ਮੰਗੀ ਰਕਮ ਮੰਗ ਲੈਣਗੇ, ਕਿਉਂਕਿ ਕੰਮੋ ਦਾ ਰਿਸ਼ਤਾ ਪਹਿਲਾਂ ਹੀ ਇੱਕ ਵਾਰ ਟੁੱਟ ਚੁੱਕਿਆ ਸੀ ਅਤੇ ਇਹ ਮੰਗ ਉਹਨਾਂ ਦੇ ਲਈ ਜੰਮਣ ਮਰਨ ਦਾ ਸਵਾਲ ਹੋ ਜਾਵੇਗੀ ਅਤੇ ਉਹ ਸਮਾਜ ਵਿੱਚ ਆਪਣੀ ਇੱਜ਼ਤ ਬਣਾ ਕੇ ਰੱਖਣ ਦੇ ਲਈ ਉਹਨਾਂ ਦੀਆਂ ਮੰਗਾਂ ਕੰਮੋ ਦੇ ਪਾਪਾ ਨੂੰ ਪੂਰੀਆਂ ਕਰਨੀਆਂ ਹੀ ਪੈਣਗੀਆਂ। ਅੱਜ ਕੰਮੋ ਦੇ ਵਿਆਹ ਦਾ ਦਿਨ ਆ ਹੀ ਗਿਆ ਸੀ। ਬੜੀ ਹੀ ਧੂਮ-ਧਾਮ ਨਾਲ ਸਾਰੀਆਂ ਰਸਮਾਂ ਜਿਹੜੀਆਂ ਕਿ ਕੀਤੀਆਂ ਗਈਆਂ। ਜਿਵੇਂ ਹੀ ਕੰਨਿਆਦਾਨ ਦਾ ਸਮਾਂ ਆਇਆ ਤਾਂ ਟਿੰਕੂ ਨੇ ਆਪਣੀ ਬਣਾਈ ਹੋਈ ਯੋਜਨਾ ਦੇ ਅਨੁਸਾਰ ਆਪਣੇ ਦੋਸਤਾਂ ਦੇ ਸਾਹਮਣੇ ਆਪਣੀ ਸ਼ਾਨੋ ਸ਼ੌਕਤ ਦਿਖਾਉਣ ਲਈ ਕੰਮੋ ਦੇ ਪਿਤਾ ਜੀ ਦੇ ਸਾਹਮਣੇ ਡਿਜ਼ਾਈਨਰ ਗੱਡੀ ਅਤੇ 10 ਲੱਖ ਦੀ ਮੰਗ ਰੱਖ ਦਿੱਤੀ। ਕੰਮੋ ਨੇ ਜਦੋਂ ਇਹ ਸਭ ਸੁਣਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੇ ਨੂੰ ਕੰਨਾਂ ਤੋਂ ਸੁਣਾਈ ਦੇਣਾ ਬੰਦ ਹੋ ਗਿਆ। ਇੱਕ ਪਾਸੇ ਪਿਓ ਦੀ ਇੱਜ਼ਤ ਅਤੇ ਦਹੇਜ ਦੀ ਇੰਨੀ ਵੱਡੀ ਮੰਗ, ਹੁਣ ਉਹ ਵਿਚਾਰੀ ਕੀ ਕਰੇ? ਉਸਦੇ ਸਾਹਮਣੇ ਤਾਂ ਜੰਮਣ ਮਰਨ ਦਾ ਸਵਾਲ ਖੜ੍ਹਾ ਹੋ ਗਿਆ ਅਤੇ ਦੂਸਰੀ ਤਰਫ ਟਿੰਕੂ ਇੱਕ ਪਾਸੇ ਖੜ੍ਹਾ ਹੋ ਕੇ ਲਾਲਚੀ ਭਰੀ ਮੁਸਕਾਨ ਦਿੰਦੇ ਹੋਏ ਆਪਣੇ ਦੋਸਤਾਂ ਦੇ ਵਿੱਚ ਖੜ੍ਹਾ ਹੱਸ ਖੇਡ ਰਿਹਾ ਸੀ, ਕਿਉਂਕਿ ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਕੰਮੋ ਦੇ ਪਾਪਾ ਕੋਲ ਮੰਗ ਪੂਰੀ ਕਰਨ ਤੋਂ ਇਲਾਵਾ ਹੋਰ ਕੋਈ ਵੀ ਚਾਰਾ ਨਹੀਂ ਹੈ। ਤਾਂ ਕੀ ਦੇਖਿਆ ਕਿ ਕੰਮੋ ਦੁਲਹਨ ਦੇ ਕੱਪੜਿਆਂ ਦੇ ਵਿੱਚ ਬੜੇ ਹੀ ਆਤਮ ਵਿਸ਼ਵਾਸ ਦੇ ਨਾਲ ਖੁਦ ਚੱਲ ਕੇ ਟਿੰਕੂ ਵੱਲ ਨੂੰ ਆਈ ਤੇ ਬੜੇ ਜ਼ੋਰ ਦੀ ਉੱਚੀ ਆਵਾਜ਼ ਵਿੱਚ ਬਰਾਤੀਆਂ ਨੂੰ ਕਿਹਾ ਕਿ ਸਾਰੀ ਬਰਾਤ ਵਾਪਸ ਜਾ ਸਕਦੀ ਹੈ, ਕਿਉਂਕਿ ਮੈਂ ਅਜਿਹੇ ਲੜਕੇ ਨਾਲ ਵਿਆਹ ਨਹੀਂ ਕਰਵਾ ਸਕਦੀ ਜੋ ਦਾਜ ਦਾ ਭੁੱਖਾ, ਲੋਭੀ ਅਤੇ ਲਾਲਚੀ ਹੈ। ਚਾਹੇ ਮੈਨੂੰ ਸਾਰੀ ਜ਼ਿੰਦਗੀ ਕੁਆਰੀ ਕਿਉਂ ਨਾ ਰਹਿਣਾ ਪਵੇ, ਪਰ ਮੈਂ ਅਜਿਹੇ ਲੜਕੇ ਨਾਲ ਵਿਆਹ ਨਹੀਂ ਕਰਵਾਵਾਂਗੀ। ਕੰਮੋ ਦੀਆਂ ਇਹ ਗੱਲਾਂ ਸੁਣ ਕੇ ਉਸਦੇ ਪਾਪਾ ਚੱਕਰ ਖਾ ਕੇ ਡਿੱਗਣ ਵਾਲੇ ਸਨ ਕਿ ਉਸ ਨੂੰ ਗੌਰਵ ਨੇ ਸੰਭਾਲ ਲਿਆ। ਗੌਰਵ ਉਹਨਾਂ ਦੀ ਵੱਡੀ ਕੁੜੀ ਦਾ ਦਿਓਰ ਸੀ ਅਤੇ ਉਹ ਚੰਗੇ ਅਹੁਦੇ 'ਤੇ ਨੌਕਰੀ ਕਰ ਰਿਹਾ ਸੀ। ਕੰਮੋ ਦੇ ਪਿਤਾ ਜੀ ਨੂੰ ਸਿਰਫ ਇਸ ਗੱਲ ਦੀ ਚਿੰਤਾ ਸੀ ਕਿ ਜੇਕਰ ਇੱਕ ਵਾਰ ਬਰਾਤ ਵਾਪਸ ਚਲੀ ਜਾਵੇ, ਦੁਬਾਰਾ ਉਸ ਲੜਕੀ ਦਾ ਵਿਆਹ ਨਹੀਂ ਹੁੰਦਾ। ਕੌਣ ਕਰੇਗਾ ਅਜਿਹੀ ਲੜਕੀ ਨਾਲ ਵਿਆਹ ਜਿਸ ਦੀ ਇੱਕ ਵਾਰੀ ਬਰਾਤ ਵਾਪਸ ਚਲੀ ਗਈ, ਇੱਕ ਵਾਰ ਦੁਬਾਰਾ ਕੋਸ਼ਿਸ਼ ਕੀਤੀ ਜਾਵੇ ਅਤੇ ਦਹੇਜ ਦੀ ਮੰਗ ਨੂੰ ਥੋੜ੍ਹਾ ਜਿਹਾ ਘੱਟ ਕੀਤਾ ਜਾਵੇ। ਪਰ ਨਾ ਤਾਂ ਟਿੰਕੂ ਮੰਨਿਆ ਅਤੇ ਨਾ ਹੀ ਉਸਦੇ ਪਰਿਵਾਰ ਵਾਲੇ। ਅਤੇ ਗੌਰਵ ਨੇ ਕੰਮੋ ਦਾ ਹੱਥ ਫੜਦਿਆਂ ਹੋਇਆਂ ਕਿਹਾ, ਇਹ ਮੰਡਪ ਦੇ ਵੀ ਇਸੇ ਹੀ ਤਰ੍ਹਾਂ ਹੀ ਸਜਿਆ ਰਹੇਗਾ ਅਤੇ ਇੱਥੇ ਫੇਰੇ ਵੀ ਹੋਣਗੇ ਅਤੇ ਕੰਮੋ ਨਾਲ ਮੈਂ ਵਿਆਹ ਕਰਵਾਵਾਂਗਾ, ਉਹ ਵੀ ਬਿਨਾਂ ਕਿਸੇ ਲੈਣ ਦੇਣ ਤੋਂ। ਵਿਆਹ ਦਾ ਮਹੂਰਤ ਹਜੇ ਟਲਿਆ ਹੀ ਨਹੀਂ ਸੀ, ਇਸ ਦੇ ਲਈ ਪੰਡਤ ਜੀ ਨੇ ਫਿਰ ਤੋਂ ਵਿਆਹ ਦੀਆਂ ਰਸਮਾਂ, ਕੰਨਿਆਦਾਨ ਅਤੇ ਫਿਰ ਫੇਰੇ ਦੀ ਸ਼ੁਰੂਆਤ ਕਰ ਦਿੱਤੀ। ਹੁਣ ਕੰਮੋ ਵੀ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਗੌਰਵ ਦੇ ਰੂਪ ਵਿੱਚ ਇੱਕ ਅਜਿਹਾ ਜੀਵਨ ਸਾਥੀ ਮਿਲਿਆ ਜੋ ਬਿਲਕੁਲ ਵੀ ਦਾਜ ਦਾ ਲੋਭੀ ਨਹੀਂ ਸੀ ਅਤੇ ਦਾਜ ਦੇ ਵਿੱਚ ਉਸਨੇ ਉਸਦੇ ਪਿਤਾ ਦੇ ਮਾਨ ਸਨਮਾਨ ਦੀ ਇੱਜ਼ਤ ਰੱਖੀ। ਅਤੇ ਇੱਧਰ ਇੱਕ ਪਾਸੇ ਖੜ੍ਹਾ ਟਿੰਕੂ ਆਪਣੀਆਂ ਅੱਖਾਂ ਨਾਲ ਇਹ ਸਾਰਾ ਨਜ਼ਾਰਾ ਵੇਖ ਰਿਹਾ ਸੀ। ਉਹ ਰੁਕੇ ਜਾਂ ਫਿਰ ਜਾਵੇ, ਸਾਰੀ ਬਰਾਤ ਉਸ ਦਾ ਮਜ਼ਾਕ ਉਡਾ ਰਹੀ ਸੀ ਕਿ ਇੰਨੀ ਵਧੀਆ ਕੁੜੀ ਮਿਲ ਰਹੀ ਸੀ, ਇਹਨੂੰ ਧਨ ਦਾ ਇੰਨਾ ਜ਼ਿਆਦਾ ਲਾਲਚ। ਟਿੰਕੂ ਆਪਣੀ ਯੋਜਨਾ ਨੂੰ ਕਾਮਯਾਬ ਨਾ ਹੁੰਦੇ ਹੋਏ ਦੇਖ ਕੇ ਇਹ ਸੋਚ ਰਿਹਾ ਸੀ ਕਿ ਨਾ ਤਾਂ ਉਹ ਘਰ ਦਾ ਰਿਹਾ ਅਤੇ ਨਾ ਘਾਟ ਦਾ, ਪਰ ਕੰਮੋ ਨੂੰ ਘਰ ਅਤੇ ਵਰ ਦੋਨੋਂ ਹੀ ਮਿਲ ਗਏ। ਹੁਣ ਕੰਮੋ ਆਪਣੇ ਆਪ ਨੂੰ ਬਹੁਤ ਹੀ ਖੁਸ਼ਨਸੀਬ ਸਮਝ ਰਹੀ ਸੀ, ਕਿਉਂਕਿ ਉਸ ਨੂੰ ਗੌਰਵ ਵਰਗਾ ਜੀਵਨ ਸਾਥੀ ਮਿਲਿਆ ਅਤੇ ਕੰਮੋ ਦੇ ਪਾਪਾ ਬਹੁਤ ਹੀ ਖੁਸ਼ ਸਨ। ਸਮਾਜ ਦੇ ਵਿੱਚ ਬਹੁਤ ਸਾਰੀਆਂ ਪਰੰਪਰਾਵਾਂ ਹਨ, ਜਿਨ੍ਹਾਂ ਦੇ ਵਿੱਚੋਂ ਕੰਮੋ ਨੂੰ ਇੱਕ ਪਰੰਪਰਾ ਬਿਲਕੁਲ ਵੀ ਪਸੰਦ ਨਹੀਂ ਸੀ, ਉਹ ਸੀ ਦਹੇਜ ਦੇਣ ਦੀ ਪਰੰਪਰਾ। ਕੰਮੋ ਬਹੁਤ ਹੀ ਸੰਸਕਾਰੀ ਅਤੇ ਛੋਟੇ ਵੱਡਿਆਂ ਦਾ ਆਦਰ ਕਰਨ ਵਾਲੀ ਲੜਕੀ ਸੀ, ਪਰ ਉਸਨੇ ਇਹ ਕਦੇ ਵੀ ਨਹੀਂ ਸੋਚਿਆ ਸੀ ਕਿ ਉਸਨੂੰ ਗੌਰਵ ਵਰਗਾ ਇੰਨਾ ਚੰਗਾ ਪਤੀ ਮਿਲੂ। ਗੌਰਵ ਇੱਕ ਬਹੁਤ ਹੀ ਸਮਝਦਾਰ ਅਤੇ ਹੋਣਹਾਰ ਲੜਕਾ ਸੀ ਅਤੇ ਉਹ ਕੰਮੋ ਦਾ ਬਹੁਤ ਹੀ ਖਿਆਲ ਰੱਖਦਾ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਤੁਸੀਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।